ਮੈਂ ਸਰਚ ਕਰਨ ਡਿਆ, ਮੈਨੂੰ ਇਹ ਵੀ ਕੋਈ ਪਰਿਵਾਰਕ ਜੀ ਕੁੜੀ ਲੱਭ ਜੇ, ਤੇ ਮੈਨੂੰ ਇਹਨਾਂ ਸੰਜੀਵ ਭਾਜੀ ਉਹਨਾਂ ਸਲਾਹ ਦਿੱਤੀ ਵੀ ਚੁੱਪ ਕਰਕੇ Thailand ਤੋਂ ਕੋਈ ਪਰਿਵਾਰਕ ਜੀ।
ਸਿਰ ਤੇ ਚੁੰਨੀ ਲਈ ਹੋਵੇ, ਨਾਲੇ ਤੁਹਾਨੂੰ ਸ਼ਾਮ ਨੂੰ ਵੀ ਪੁੱਛੇ ਮਸਾਜ 200 ਬਾਤ।
ਦਾਰ।
ਇਹਨਾਂ ਨੂੰ ਪੁੱਛੋ ਜੀ, ਮੇਰਾ ਤੁਸੀਂ ਹੋਰ ਨਾ ਕਰਾ ਦਿਓ ਕਿਤੇ, ਇਹਨਾਂ ਦੇ ਨਹੀਂ ਹੋਏ। ਮੈਂ ਹਾਂ, ਇਹਨਾਂ ਦੋਨਾਂ
ਸਵਾਲ ਦੋਨਾਂ ਨੂੰ ਹੈ।
ਨਹੀਂ, ਉਹਦੇ ਤਾਂ
ਨੂੰ, ਇਹਨਾਂ ਦੋਨਾਂ ਨੂੰ। ਮੇਰਾ ਤਾਂ 12 ਸਾਲ ਹੋ ਗਏ ਜੀ ਵਿਆਹ ਨੂੰ।
ਉਹਦੀ ਤਾਂ ਬੇਟੀ ਹੈ ਬਹੁਤ ਪਿਆਰੀ।
ਹਾਂ, ਦੱਸੋ ਫਿਰ ਤੁਸੀਂ ਕਦੋਂ ਕਰਾ ਰਹੇ?
ਹਾਂ, ਮੇਰੀ ਤਾਂ ਬੇਟੀ ਹੈ। ਭਾਜੀ, ਕਰਾ ਨਹੀਂ ਰਹੇ ਜਾਂ ਹੋ ਨਹੀਂ ਰਿਹਾ, ਇਹ ਦੱਸੋ ਸਾਨੂੰ।
ਹਾਂ, ਆਹ ਚੀਜ਼ ਵੀ ਕਲੀਅਰ ਕਰ ਦੋ।
ਵੇ ਐ ਨਾ ਕਹੋ ਮੇਰੇ ਮੁੰਡੇ ਨੂੰ, ਐਡਾ ਟੈਲੈਂਟਡ ਹੈ।
ਹਾਏ, ਅਸੀਂ ਆਪ ਲੱਭ ਕੇ ਦਿਆਂਗੇ ਕੋਈ ਖਰਾਬ ਜੀ।
ਮੈਂ ਤੇ ਨਾ ਹੁਣ ਮਤਲਬ ਮੈਂ ਸਰਚ ਕਰਨ ਡਿਆ, ਮੈਨੂੰ ਇਹ ਵੀ ਕੋਈ ਪਰਿਵਾਰਕ ਜੀ ਕੁੜੀ ਲੱਭ ਜੇ, ਤੇ ਮੈਨੂੰ ਇਹਨਾਂ ਸੰਜੀਵ ਭਾਜੀ ਉਹਨਾਂ ਸਲਾਹ ਦਿੱਤੀ ਵੀ ਚੁੱਪ ਕਰਕੇ Thailand ਤੋਂ ਕੋਈ ਪਰਿਵਾਰਕ ਜੀ ਕੁੜੀ ਲੈ ਲਿਆ।
ਜੋ ਆਂਦੇ ਚੁੱਲ੍ਹੇ ਬੈਠੇ ਤੇ ਸਾਰਾ ਪਰਿਵਾਰ ਸਾਂਭ ਲੇ, ਸਿਰ ਤੇ ਚੁੰਨੀ ਲਈ ਹੋਵੇ, ਨਾਲੇ ਤੁਹਾਨੂੰ ਸ਼ਾਮ ਨੂੰ ਵੀ ਪੁੱਛੇ ਮਸਾਜ 200 ਬਾਤ।
ਤੁਹਾਡਾ ਭਲਾ ਹੋਏ।
ਓ ਗੋਡ।
ਇਹ ਜਿਵੇਂ ਸਿਰ ਤੇ ਚੁੰਨੀ ਵਾਲੀ ਗੱਲ ਕੀਤੀ, ਜਦੋਂ ਟ੍ਰੇਲਰ 'ਚ ਆਪਾਂ ਦੇਖਿਆ ਨਾ ਵੀ ਉਹ ਗੁਰਪ੍ਰੀਤ ਮੈਮ ਹੋਰੀ ਘੁੰਡ ਕੱਢ ਕੇ ਆਉਂਦੇ ਨੇ, ਹੱਥ ਥਾਲੀ 'ਚ ਦੀਵਾ ਲਿਆ,
ਹਾਂਜੀ,
ਬਹੁਤ ਸੋਹਣਾ ਸੀ।
ਉਸ ਟਾਈਮ ਉਹ ਬੜਾ ਵਾਇਰਲ ਹੋਇਆ, ਲੋਕਾਂ ਨੇ ਉਹ ਬਹੁਤ ਪਿਆਰ ਕੀਤਾ।
ਉਹ ਅਸੀਂ ਸ਼ੂਟ ਵੇਲੇ ਸਾਡਾ ਬਹੁਤ ਮਾੜਾ ਹਾਲ ਸੀ ਉਸ ਦਿਨ।
ਹੂੰ
ਅਸੀਂ, ਮੈਂ, ਭੰਗੂ ਮੈਮ, ਦੀਦਾਰ ਹੋਣੀ, ਹਨੀ ਵੀਰ, ਅਸੀਂ ਚਾਰੇ ਸੀਗੇ।
ਤੇ ਮੱਟੂ ਸੀ
ਹੂੰ
ਸਾਡੇ ਡਾਇਰੈਕਟਰ ਸਾਹਿਬ ਮਨੀਸ਼ ਭਾਜੀ ਵੀ ਉੱਥੇ ਸੀਗੇ ਸੈੱਟ ਤੇ।
ਜੋ ਲੱਗਿਆ ਸੋ।
ਸਾਡਾ ਬਹੁਤ ਮਾੜਾ ਹਾਲ ਸੀ ਉਸ ਦਿਨ।
ਜੀ।
ਅਸੀਂ ਸ਼ਾਇਦ ਸਾਡਾ ਸ਼ੂਟ ਸੀਗਾ ਕੁਛ 20 ਮਿੰਟ ਦਾ, ਸਾਨੂੰ 2 ਘੰਟੇ ਲੱਗੇ
ਹਾਂ।
ਹੂੰ।
ਉਹ ਸੀਨ।
ਕਿਉਂਕਿ ਔਨ the spot ਹੀ ਉਹ ਚੀਜ਼ ਇੱਕਦਮ ਇੱਕਦਮ ਬਣਾ, ਉਹ ਸੀਨ ਛੋਟਾ ਸੀਗਾ ਪਰ ਜਦੋਂ ਦਿਮਾਗ 'ਚ ਆਇਆ ਤੇ ਉਹਨੂੰ ਵੱਡਾ ਕਰਨਾ ਹੈਗਾ, ਵਧੀਆ ਹੋਣਾ ਵੀ ਹੁਣ ਹੋਰ ਵਧੀਆ ਕਰੀਏ, ਤੇ ਉਹਨੂੰ ਕਾਫੀ ਟਾਈਮ ਲੱਗ ਗਿਆ ਉਹ ਸੀਨ ਨੂੰ ਸ਼ੂਟ ਕਰਨੇ।
ਜਦੋਂ ਤੁਸੀਂ ਥੀਏਟਰ ਤੋਂ ਇਸ ਲਾਈਨ ਦੇ ਵਿੱਚ ਆਏ ਸੀ, ਕਦੀ ਇਹ ਮਨ ਦੇ ਵਿੱਚ ਸੁਪਨਾ ਸੀਗਾ ਕਿ ਮੈਂ ਮੇਨ ਲੀਡ ਦੇ ਵਿੱਚ ਕੰਮ ਕਰਾਂ?
ਨਾ, ਮੈਂ ਕਦੇ ਨਹੀਂ ਸੀ ਸੋਚਿਆ, ਕਿਉਂਕਿ ਮੈਂ ਫਿਲਮ ਲਾਈਨ 'ਚ ਲੇਟ ਆਈ ਹਾਂ।
ਕਦੇ ਵੀ ਨਹੀਂ?
ਮੈਂ ਥੀਏਟਰ ਬਹੁਤ ਕੀਤਾ ਤੇ ਮੈਨੂੰ ਇਹ ਲੱਗਦਾ ਕਿ ਪਿਛਲੀ ਜਿੰਨੀ ਥੀਏਟਰ 'ਚ ਇੰਨੀ ਮਿਹਨਤ ਸੀ, ਕਿਸੇ ਵੀ ਫੀਲਡ 'ਚ ਜਦੋਂ ਤੁਸੀਂ ਬਹੁਤ ਮਿਹਨਤ ਕਰਦੇ ਹੋ, ਕੁਦਰਤ ਨੇ ਤੁਹਾਨੂੰ ਬਹੁਤ ਕੁਝ ਦੇਣਾ ਹੁੰਦਾ। ਤੇ ਮੈਨੂੰ ਇਹ ਲੱਗਦਾ ਕਿ ਜਿਹੜੀ ਉਹ ਮਿਹਨਤ ਸੀ, ਉਹਦੀ ਬਦੌਲਤ ਇਹ ਹੋਇਆ।
ਮੈਂ ਸਰਚ ਕਰਨ ਡਿਆ, ਮੈਨੂੰ ਇਹ ਵੀ ਕੋਈ ਪਰਿਵਾਰਕ ਜੀ ਕੁੜੀ ਲੱਭ ਜੇ, ਤੇ ਮੈਨੂੰ ਇਹਨਾਂ ਸੰਜੀਵ ਭਾਜੀ ਉਹਨਾਂ ਸਲਾਹ ਦਿੱਤੀ ਵੀ ਚੁੱਪ ਕਰਕੇ Thailand ਤੋਂ ਕੋਈ ਪਰਿਵਾਰਕ ਜੀ।
ਸਿਰ ਤੇ ਚੁੰਨੀ ਲਈ ਹੋਵੇ, ਨਾਲੇ ਤੁਹਾਨੂੰ ਸ਼ਾਮ ਨੂੰ ਵੀ ਪੁੱਛੇ ਮਸਾਜ 200 ਬਾਤ।
ਦਾਰ।
ਇਹਨਾਂ ਨੂੰ ਪੁੱਛੋ ਜੀ, ਮੇਰਾ ਤੁਸੀਂ ਹੋਰ ਨਾ ਕਰਾ ਦਿਓ ਕਿਤੇ, ਇਹਨਾਂ ਦੇ ਨਹੀਂ ਹੋਏ। ਮੈਂ ਹਾਂ, ਇਹਨਾਂ ਦੋਨਾਂ
ਸਵਾਲ ਦੋਨਾਂ ਨੂੰ ਹੈ।
ਨਹੀਂ, ਉਹਦੇ ਤਾਂ
ਨੂੰ, ਇਹਨਾਂ ਦੋਨਾਂ ਨੂੰ। ਮੇਰਾ ਤਾਂ 12 ਸਾਲ ਹੋ ਗਏ ਜੀ ਵਿਆਹ ਨੂੰ।
ਉਹਦੀ ਤਾਂ ਬੇਟੀ ਹੈ ਬਹੁਤ ਪਿਆਰੀ।
ਹਾਂ, ਦੱਸੋ ਫਿਰ ਤੁਸੀਂ ਕਦੋਂ ਕਰਾ ਰਹੇ?
ਹਾਂ, ਮੇਰੀ ਤਾਂ ਬੇਟੀ ਹੈ। ਭਾਜੀ, ਕਰਾ ਨਹੀਂ ਰਹੇ ਜਾਂ ਹੋ ਨਹੀਂ ਰਿਹਾ, ਇਹ ਦੱਸੋ ਸਾਨੂੰ।
ਹਾਂ, ਆਹ ਚੀਜ਼ ਵੀ ਕਲੀਅਰ ਕਰ ਦੋ।
ਵੇ ਐ ਨਾ ਕਹੋ ਮੇਰੇ ਮੁੰਡੇ ਨੂੰ, ਐਡਾ ਟੈਲੈਂਟਡ ਹੈ।
ਹਾਏ, ਅਸੀਂ ਆਪ ਲੱਭ ਕੇ ਦਿਆਂਗੇ ਕੋਈ ਖਰਾਬ ਜੀ।
ਮੈਂ ਤੇ ਨਾ ਹੁਣ ਮਤਲਬ ਮੈਂ ਸਰਚ ਕਰਨ ਡਿਆ, ਮੈਨੂੰ ਇਹ ਵੀ ਕੋਈ ਪਰਿਵਾਰਕ ਜੀ ਕੁੜੀ ਲੱਭ ਜੇ, ਤੇ ਮੈਨੂੰ ਇਹਨਾਂ ਸੰਜੀਵ ਭਾਜੀ ਹੁਣਾਂ ਸਲਾਹ ਦਿੱਤੀ ਵੀ ਚੁੱਪ ਕਰਕੇ Thailand ਤੋਂ ਕੋਈ ਪਰਿਵਾਰਕ ਜੀ ਕੁੜੀ ਲੈ ਲਿਆ।
ਜੋ ਆਂਦੇ ਚੁੱਲ੍ਹੇ ਬੈਠੇ ਤੇ ਸਾਰਾ ਪਰਿਵਾਰ ਸਾਂਭ ਲੇ, ਸਿਰ ਤੇ ਚੁੰਨੀ ਲਈ ਹੋਵੇ, ਨਾਲੇ ਤੁਹਾਨੂੰ ਸ਼ਾਮ ਨੂੰ ਵੀ ਪੁੱਛੇ ਮਸਾਜ 200 ਬਾਤ।
ਤੁਹਾਡਾ ਭਲਾ ਹੋਏ।
ਓ ਗੋਡ।
ਇਹ ਜਿਵੇਂ ਸਿਰ ਤੇ ਚੁੰਨੀ ਵਾਲੀ ਗੱਲ ਕੀਤੀ, ਜਦੋਂ ਟ੍ਰੇਲਰ 'ਚ ਆਪਾਂ ਦੇਖਿਆ ਨਾ ਵੀ ਉਹ ਗੁਰਪ੍ਰੀਤ ਮੈਮ ਹੋਰੀ ਘੁੰਡ ਕੱਢ ਕੇ ਆਉਂਦੇ ਨੇ, ਹੱਥ ਥਾਲੀ 'ਚ ਦੀਵਾ ਲਿਆ, ਉਸ
ਹਾਂਜੀ,
ਬਹੁਤ ਸੋਹਣਾ ਸੀ।
ਟਾਈਮ ਉਹ ਬੜਾ ਵਾਇਰਲ ਹੋਇਆ, ਲੋਕਾਂ ਨੇ ਉਹ ਬਹੁਤ ਪਿਆਰ ਕੀਤਾ।
ਉਹ ਅਸੀਂ ਸ਼ੂਟ ਵੇਲੇ ਸਾਡਾ ਬਹੁਤ ਮਾੜਾ ਹਾਲ ਸੀ ਉਸ ਦਿਨ।
ਹੂੰ
ਅਸੀਂ, ਮੈਂ, ਭੰਗੂ ਮੈਮ, ਦੀਦਾਰ ਹੋਣੀ, ਹਨੀ ਵੀਰ, ਅਸੀਂ ਚਾਰੇ ਸੀਗੇ।
ਤੇ ਵੱਟੂ ਸੀ
ਹੂੰ
ਸਾਡੇ ਡਾਇਰੈਕਟਰ ਸਾਹਿਬ ਮਨੀਸ਼ ਭਾਜੀ ਵੀ ਉੱਥੇ ਸੀਗੇ ਸੈੱਟ ਤੇ।
ਜੋ ਲੱਗਿਆ ਸੋ।
ਸਾਡਾ ਬਹੁਤ ਮਾੜਾ ਹਾਲ ਸੀ ਉਸ ਦਿਨ।
ਜੀ।
ਹਾਂਜੀ,
ਅਸੀਂ ਸ਼ਾਇਦ ਸਾਡਾ ਸ਼ੂਟ ਸੀਗਾ ਕੁਛ 20 ਮਿੰਟ ਦਾ, ਸਾਨੂੰ 2 ਘੰਟੇ ਲੱਗੇ
ਹਾਂ।
ਹੂੰ।
ਉਹ ਸੀਨ।
ਕਿਉਂਕਿ ਔਨ the spot ਹੀ ਉਹ ਚੀਜ਼ ਇੱਕਦਮ ਇੱਕਦਮ ਬਣਾ, ਉਹ ਸੀਨ ਛੋਟਾ ਸੀਗਾ ਪਰ ਜਦੋਂ ਦਿਮਾਗ 'ਚ ਆਇਆ ਤੇ ਉਹਨੂੰ ਵੱਡਾ ਕਰਨਾ ਹੈਗਾ, ਵਧੀਆ ਹੋਣਾ ਵੀ ਹੁਣ ਹੋਰ ਵਧੀਆ ਕਰੀਏ, ਤੇ ਉਹਨੂੰ ਕਾਫੀ ਟਾਈਮ ਲੱਗ ਗਿਆ ਉਹ ਸੀਨ ਨੂੰ ਸ਼ੂਟ ਕਰਨੇ।
ਜਦੋਂ ਤੁਸੀਂ ਥੀਏਟਰ ਤੋਂ ਇਸ ਲਾਈਨ ਦੇ ਵਿੱਚ ਆਏ ਸੀ, ਕਦੀ ਇਹ ਮਨ ਦੇ ਵਿੱਚ ਸੁਪਨਾ ਸੀਗਾ ਕਿ ਮੈਂ ਮੇਨ ਲੀਡ ਦੇ ਵਿੱਚ ਕੰਮ ਕਰਾਂ?
ਨਾ, ਮੈਂ ਕਦੇ ਨਹੀਂ ਸੀ ਸੋਚਿਆ, ਕਿਉਂਕਿ ਮੈਂ ਫਿਲਮ ਲਾਈਨ 'ਚ ਲੇਟ ਆਈ ਹਾਂ।
ਕਦੇ ਵੀ ਨਹੀਂ?
ਮੈਂ ਥੀਏਟਰ ਬਹੁਤ ਕੀਤਾ ਤੇ ਮੈਨੂੰ ਇਹ ਲੱਗਦਾ ਕਿ ਪਿਛਲੀ ਜਿੰਨੀ ਥੀਏਟਰ 'ਚ ਇੰਨੀ ਮਿਹਨਤ ਸੀ, ਕਿਸੇ ਵੀ ਫੀਲਡ 'ਚ ਜਦੋਂ ਤੁਸੀਂ ਬਹੁਤ ਮਿਹਨਤ ਕਰਦੇ ਹੋ, ਕੁਦਰਤ ਨੇ ਤੁਹਾਨੂੰ ਬਹੁਤ ਕੁਝ ਦੇਣਾ ਹੁੰਦਾ। ਤੇ ਮੈਨੂੰ ਇਹ ਲੱਗਦਾ ਕਿ ਜਿਹੜੀ ਉਹ ਮਿਹਨਤ ਸੀ, ਉਹਦੀ ਬਦੌਲਤ ਇਹ ਹੋਇਆ।